ਮੈਂ ਨਾ ਐ ਸੋਚਦੀ ਸੀ ਵੀ ਮੈਂ ਹੁਣ ਨੌਕਰੀ ਤੇ ਲੱਗ ਜਾਂਦੀ ਆ।
ਕਿਉਂ, ਤੂੰ ਕਿਉਂ ਕਰੇਂਗੀ ਨੌਕਰੀ? ਉਹ ਮੇਰੇ ਮੁੰਡੇ ਦੀ ਬਥੇਰੀ ਸੋਹਣੀ ਕਮਾਈ ਆ, ਸਾਨੂੰ ਨਹੀਂ ਤੇਰੀ ਨੌਕਰੀ ਦੀ ਲੋੜ।
ਕੀ ਲੁਕੋ ਰਹੀ ਹੈ ਇਹ ਜਿਹਾ ਤੂੰ ਮੇਰੇ ਤੋਂ?
ਮੈਂ ਕਿਹਾ ਤਾਂ ਹੈਗਾ ਜੀ, ਕੋਈ ਗੱਲ ਹੀ ਨਹੀਂ ਹੈਗੀ।
ਧੀਏ, ਕੀ ਹਾਲ ਚਾਲ ਨੇ ਤੇਰੇ? ਤੂੰ ਯਾਦ ਜੂਦ ਹੀ ਨਹੀਂ ਕਰਦੀ।
ਲੱਗਦਾ ਮੰਮੀ ਆਪਣੀ ਧੀ ਨਾਲ ਫੇਰ ਜਵਲੀਆਂ ਮਾਰਨ ਬਹਿ ਗਈ। ਵੈਸੇ ਮੰਮੀ ਦਾ ਵਧੀਆ ਹੀ ਆ, ਮੰਮੀ ਦਾ ਜੋ ਦਿਲ ਕਰਦਾ, ਜਿਵੇਂ ਦਿਲ ਕਰਦਾ ਉਵੇਂ ਕਰਦੇ ਨੇ, ਤੇ ਮੇਰੇ ਤੇ ਸੌ ਸੌ ਪਾਬੰਦੀਆਂ ਠੋਕ ਰੱਖੀਆਂ ਨੇ।
ਫੇਰ ਕੀ ਹੋਣਾ ਸੀ ਪੁੱਤ, ਰਾਜ ਨੇ ਛੈਲੀ ਨੂੰ ਵੀ ਪੁੱਛਿਆ, ਮੈਨੂੰ ਵੀ ਪੁੱਛਿਆ, ਫੇਰ ਮੈਨੂੰ ਤਾਂ ਹੋ ਗਈ ਟੈਨਸ਼ਨ ਵੀ ਪੈਸੇ ਤਾਂ ਮੈਂ ਹੀ ਚੱਕੇ ਸੀ, ਵੀ ਫੇਰ ਹੁਣ ਮੈਂ ਕੀ ਕਰਾਂ। ਸ਼ੈਲੀ ਤੂੰ?
ਹਾਂਜੀ ਮੰਮੀ ਜੀ, ਮੈਂ।
ਇਹਦਾ ਮਤਲਬ?
ਇਹਦਾ ਮਤਲਬ ਇਹੀ ਵੀ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਮੰਮੀ ਜੀ, ਤੁਸੀਂ ਤਾਂ ਕਹਿੰਦੇ ਸੀ ਵੀ ਰਾਜ ਦੇ ਪੈਸੇ ਤੁਹਾਨੂੰ ਨਹੀਂ ਲੱਭੇ, ਪਰ ਗੱਲ ਤਾਂ ਇਹ ਆ ਨਾ ਵੀ ਉਹਦੇ ਪੈਸੇ ਲੱਗੇ ਹੀ ਤੁਹਾਡੇ ਹੱਥ ਨੇ।
ਸ਼ੈਲੀ, ਤੂੰ ਰਾਜ ਨੂੰ ਨਾ ਦੱਸੀ, ਉਹ ਮੇਰੇ ਬਾਰੇ ਕੀ ਸੋਚੂਗਾ।
ਮੰਮੀ, ਆਹ ਕੁਛ ਤਾਂ ਤੁਸੀਂ ਪਹਿਲਾਂ ਸੋਚਣਾ ਸੀ, ਆ ਸਾਰਾ ਸ਼ੜਯੰਤਰ ਨਾ ਰਚਨ ਤੋਂ ਪਹਿਲਾਂ। ਕੁਛ ਵੀ ਆ ਮੰਮੀ, ਤੁਹਾਡੀਆਂ ਅੱਜ ਗੱਲਾਂ ਸੁਣ ਕੇ ਨਾ ਮੈਨੂੰ ਤਾਂ ਮਜ਼ਾ ਆ ਗਿਆ। ਬਸ ਇੱਕ ਵਾਰ ਰਾਜ ਘਰੇ ਆ ਜਾਣ, ਫਿਰ ਮੈਂ ਵੀ ਤਾਂ ਦੇਖਾਂ ਵੀ ਉਹ ਤੁਹਾਨੂੰ ਕਿਵੇਂ ਬੋਲਦੇ ਆ।
ਤੈਨੂੰ ਮੈਂ ਕਿਹਾ ਨਾ, ਤੂੰ ਰਾਜ ਨੂੰ ਕੁਝ ਨਹੀਂ ਦੱਸਣਾ।
ਮੰਮੀ ਜੀ, ਕਿਉਂ ਨਾ ਦੱਸਾਂ, ਉਹ ਤੁਸੀਂ ਵੀ ਤਾਂ ਮੇਰੀ ਕੱਲੀ ਕੱਲੀ ਗੱਲ ਦੱਸਦੇ ਹੀ ਹੋ।
ਉਹ ਪਰ ਮੈਂ ਤੇਰੀ ਨੌਕਰੀ ਵਾਲੀ ਗੱਲ ਤਾਂ ਨਹੀਂ ਦੱਸੀ, ਤੂੰ ਵੀ ਕੋਈ ਗੱਲ ਨਹੀਂ ਦੱਸੇਗੀ।
ਵਾਹ ਮੰਮੀ ਜੀ, ਨਾਲੇ ਚੋਰ ਨਾਲੇ ਚਤਰਾਈਆਂ। ਪੈਸੇ ਤਾਂ ਤੁਸੀਂ ਮੁੰਡੇ ਨੂੰ ਅੱਧੇ ਹੀ ਮੋੜੇ ਆ, ਫੇਰ ਵੀ ਉਹਦੀਆਂ ਨਜ਼ਰ 'ਚ ਤੁਸੀਂ ਚੰਗੇ ਬਣ ਗਏ, ਨਾਲੇ ਬਾਕੀ ਦੇ ਪੈਸੇ ਨਾਲ ਆਪਣੀ ਜੇਬ ਭਰ ਲਈ। ਚਲੋ ਠੀਕ ਆ, ਇੰਨਾ ਨਾ ਡਰੋ ਤੁਸੀਂ, ਰਾਜ ਨੂੰ ਮੈਂ ਕੁਛ ਨਹੀਂ ਦੱਸਦੀ, ਪਰ ਮੇਰੀ ਨਾ ਇੱਕ ਸ਼ਰਤ ਆ।
ਸ਼ਰਤ? ਉਹ ਕੀ?
ਪਹਿਲਾਂ ਦੱਸੋ, ਮੰਨੋਗੇ ਮੇਰੀ ਸ਼ਰਤ? ਸੋਚੀ ਜੇ ਕੀ ਜਾਂਦੇ ਹੋ, ਛੇਤੀ ਬੋਲੋ, ਬੁਲਾਵਾਂ ਰਾਜ ਨੂੰ, ਫੇਰ ਦੇਖਿਓ ਤੁਹਾਡਾ ਕੀ ਬਣਨਾ।
ਸਮਝ ਗਈ, ਹੁਣ ਨਾ ਤੂੰ ਮੇਰੇ ਤੋਂ ਬਦਲੇ ਲੈ ਰਹੀ ਹੈ। ਬੋਲ, ਤੇਰੀ ਕੀ ਸ਼ਰਤ ਆ?
ਮੰਮੀ ਜੀ, ਤੁਸੀਂ ਮੈਨੂੰ ਨੌਕਰੀ ਕਰਨ ਤੋਂ ਮਨਾ ਕੀਤਾ ਸੀ ਨਾ, ਪਰ ਹੁਣ ਹੁਣ ਮੈਂ ਨੌਕਰੀ ਕਰੂੰਗੀ ਤੇ ਤੁਸੀਂ ਉਹਦੇ ਲਈ ਹਾਂ ਕਰੋਗੇ।
ਚੱਲ ਮੈਂ ਤਾਂ ਹਾਂ ਕਰ ਦੂੰਗੀ, ਪਰ ਰਾਜ ਨੇ ਉਹਨੇ ਕਦੇ ਵੀ ਤੈਨੂੰ ਹਾਂ ਨਹੀਂ ਕਰਨੀ।
ਮੰਮੀ ਜੀ, ਰਾਜ ਨੂੰ ਹੁਣ ਮੈਂ ਥੋੜਾ ਮਨਾਉਂਗੀ, ਉਹ ਤੁਸੀਂ ਮਨਾਉਂਗੇ। ਇਹ ਮਨਾਉਣ ਵਾਲਾ ਕੰਮ ਹੁਣ ਤੁਹਾਡਾ। ਤੁਸੀਂ ਰਾਜ ਨੂੰ ਕਹਿਣਾ ਵੀ ਉਹ ਮੇਰੀ ਨੌਕਰੀ ਲਈ ਨਾ ਹਾਂ ਕਰ ਦੇ।
ਨਹੀਂ, ਤੇਰਾ ਦਿਮਾਗ ਟਿਕਾਣੇ ਤੇ ਆ? ਭਲਾ ਮੈਂ ਕਿਉਂ ਗੱਲ ਕਰੂੰਗੀ ਰਾਜ ਨਾਲ?
ਮੰਮੀ ਜੀ, ਇਹ ਮੈਨੂੰ ਨਹੀਂ ਪਤਾ ਵੀ ਤੁਸੀਂ ਗੱਲ ਕਿਵੇਂ ਕਰਨੀ ਹੈ ਕਿਵੇਂ ਨਹੀਂ। ਜੇ ਨਹੀਂ ਕੀਤੀ ਨਾ ਤੁਸੀਂ ਗੱਲ, ਫਿਰ ਆਪੇ ਨਿਪਟੀ ਚੱਲਿਓ ਰਾਜ ਨਾਲ।
ਕੋਈ ਨਹੀਂ, ਮਨਾ ਲੂੰਗੀ ਮੈਂ ਆਪੇ ਰਾਜ ਨੂੰ। ਪਰ ਤੂੰ ਮੇਰੀ ਇੱਕ ਗੱਲ ਸੁਣ ਲੈ, ਮੈਂ ਅੱਜ ਨਹੀਂ ਰਾਜ ਨਾਲ ਗੱਲ ਕਰੂੰਗੀ, ਕੱਲ ਨੂੰ ਕਰੂੰਗੀ।
ਠੀਕ ਹੈ ਠੀਕ ਹੈ ਮੰਮੀ ਜੀ, ਮੈਨੂੰ ਕੋਈ ਪ੍ਰੋਬਲਮ ਨਹੀਂ।
ਆਪਦੀ ਮੁਸੀਬਤ ਮੇਰੇ ਗਲ ਪਾ ਗਈ। ਮੈਨੂੰ ਨਹੀਂ ਸੀ ਪਤਾ ਵੀ ਇਹ ਛਿਪਕਲੀ ਜੀ ਬਾਹਰ ਖੜੀ ਮੇਰੀਆਂ ਹੀ ਗੱਲਾਂ ਸੁਣਦੀ ਆ।
ਮੰਮੀ ਜੀ, ਅਗਲਾ ਦਿਨ ਵੀ ਚੜ ਗਿਆ ਤੇ ਰਾਜ ਵੀ ਘਰੇ ਹੀ ਨੇ। ਤੁਸੀਂ ਐਂ ਕਰੋ, ਜਾ ਕੇ ਉਹਨਾਂ ਨਾਲ ਗੱਲ ਕਰੋ ਤੇ ਆ ਕੰਮ ਇਹ ਮੈਂ ਆਪੇ ਕਰ ਲੂੰਗੀ।
ਉਹ ਕਰ ਲੈਨੀ ਆ, ਇੰਨੀ ਵੀ ਕੀ ਕਾਹਲੀ ਆ? ਜੇ ਤੂੰ ਬਾਹਲਾ ਤਿੜਫਿੜ ਕਰੇਂਗੀ ਨਾ, ਤਾਂ ਮੈਂ ਕੋਈ ਗੱਲ ਨਹੀਂ ਕਰਨੀ ਉਹਦੇ ਨਾਲ।
ਠੀਕ ਆ ਮੰਮੀ ਜੀ, ਨਾ ਕਰੋ ਗੱਲ। ਫਿਰ ਮੈਂ ਵੀ ਹੁਣ ਐਂ ਕਰਦੀ ਆ, ਰਾਜ ਨੂੰ ਦੱਸ ਹੀ ਦਿੰਨੀ ਆ ਵੀ ਉਹਦੇ ਗੁਆਚੇ ਹੋਏ ਪੈਸੇ ਨਾ ਤੁਹਾਨੂੰ ਹੀ ਲੱਭੇ ਸੀ।
ਅੱਛਾ, ਹੁਣ ਤੂੰ ਮੈਨੂੰ ਬਲੈਕਮੇਲ ਕਰੇਂਗੀ?
ਮੰਮੀ ਜੀ, ਜੋ ਮਰਜ਼ੀ ਸਮਝ ਲਓ।
ਕੋਈ ਨਹੀਂ, ਕਰਦੀ ਆ ਮੈਂ ਗੱਲ, ਪਰ ਜੇ ਮੈਨੂੰ ਰਾਜ ਨੇ ਜਵਾਬ ਦਿੱਤਾ ਨਾ, ਮੈਂ ਉਹਨੂੰ ਮਨਾਉਣਾ ਕੋਈ ਨਹੀਂ।
ਮੰਮੀ ਜੀ, ਰਾਜ ਚਾਹੇ ਨਾ ਤੁਹਾਨੂੰ ਲੱਖ ਵਾਰੀ ਜਵਾਬ ਦੇਵੇ, ਪਰ ਮਨਾਉਣਾ ਤੁਹਾਨੂੰ ਹੀ ਪੈਣਾ।
ਰਾਜਪੁੱਤ ਕੀ ਕਰਦਾ ਸੀ?
ਕੁਛ ਨਹੀਂ ਮੰਮੀ, ਮੈਂ ਤਾਂ ਫੋਨ ਦੇਖਦਾ ਸੀ। ਬੈਠੋ ਤੁਸੀਂ।
ਹਾਂ ਹਾਂ, ਬਹਿਨੀ ਆ ਪੁੱਤ।
ਮੰਮੀ, ਕੋਈ ਕੰਮ ਸੀ? ਬਾਜ਼ਾਰ ਚੋਂ ਕੁਝ ਲੈ ਕੇ ਆਉਣਾ?
ਨਾ ਪੁੱਤ, ਲੈ ਕੇ ਤਾਂ ਕੁਛ ਨਹੀਂ ਆਉਣਾ। ਤੋ ਇੱਕ ਚੀਜ਼ ਦੇਖੀ ਆ, ਅੱਜ ਕੱਲ ਦੀਆਂ ਕੁੜੀਆਂ ਕਿਵੇਂ ਮੁੰਡਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੀਆਂ ਨੇ।
ਹਾਂਜੀ ਮੰਮੀ, ਇਹ ਗੱਲ ਤਾਂ ਤੁਸੀਂ ਸਹੀ ਕਹਿੰਦੇ ਹੋ।
ਤੈਨੂੰ ਪਤਾ, ਤੇਰੀ ਚਾਚੀ ਜੀ ਨੂੰ ਨੌਕਰੀ ਕਰਨ ਲੱਗ ਗਈ ਤੇ ਸੋਹਣੇ ਪੈਸੇ ਕਮਾਉਂਦੀ ਐ। ਹੁਣ ਨਾ ਉਹਨਾਂ ਨੇ ਉਹਨੂੰ ਸਕੂਟਰ ਹੀ ਲੈ ਕੇ ਦੇਣੀ ਐ।
ਲੈ ਕੇ ਵੀ ਦੇਣੀ ਭਾਈ ਬਣਦੀ ਆ, ਆਖਰਕਾਰ ਕਮਾਉਂਦੀ ਆ, ਉਹ ਘਰ 'ਚ ਪੈਸੇ ਹੀ ਲੈ ਕੇ ਆਉਂਦੀ ਆ।
ਮੰਮੀ, ਉਹ ਤਾਂ ਗੱਲ ਬਹੁਤ ਵਧੀਆ ਹੈ, ਪਰ ਤੁਸੀਂ ਅੱਜ ਇਹ ਗੱਲਾਂ ਜਿਹੀਆਂ ਕਿਵੇਂ ਤੋਰੀ ਬੈਠੇ ਹੋ?
ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆਪਣੀ ਸ਼ੈਲੀ ਵੀ ਤਾਂ ਪੜ੍ਹੀ ਲਿਖੀ ਐ, ਜੇ ਉਹ ਵੀ ਨੌਕਰੀ ਕਰਨ ਲੱਗ ਜੇ।
ਮੰਮੀ, ਤੁਸੀਂ ਆਹ ਕੀ ਕਹਿ ਰਹੇ ਹੋ? ਸ਼ੈਲੀ ਨਹੀਂ ਕਰ ਸਕਦੀ ਨੌਕਰੀ।
ਪੁੱਤ, ਕਿਉਂ ਨਹੀਂ ਕਰ ਸਕਦੀ? ਆਖਰਕਾਰ ਉਹ ਵੀ ਪੜ੍ਹੀ ਲਿਖੀ ਐ।
ਉਹ ਮੰਮੀ, ਉਹ ਗੱਲ ਨਹੀਂ ਹੈਗੀ। ਜੇ ਸ਼ੈਲੀ ਨੌਕਰੀ ਤੇ ਲੱਗ ਗਈ, ਫਿਰ ਘਰ ਦੇ ਕੰਮਾਂ ਦਾ ਔਖਾ ਹੋ ਜਾਣਾ। ਹੁਣ ਤੁਹਾਡੇ ਤੋਂ ਕਿਹੜਾ ਕੰਮ ਹੁੰਦੇ ਨੇ?
ਨਾ ਨਾ ਪੁੱਤ, ਤੂੰ ਕੰਮਾਂ ਦੀ ਫਿਕਰ ਨਾ ਕਰ। ਉਹ ਕਹਿੰਦੀ ਮੈਂ ਜੇ ਨੌਕਰੀ ਤੇ ਜਾਊਂਗੀ ਨਾ ਤਾਂ ਸਾਰੇ ਕੰਮ ਕਰਕੇ ਜਾਇਆ ਕਰੂੰ।
ਉਹ ਕਹਿੰਦੀ ਹੈ? ਮੰਮੀ, ਤੁਹਾਨੂੰ ਸ਼ੈਲੀ ਨੇ ਕਿਹਾ ਵੀ ਉਹਨੇ ਨੌਕਰੀ ਕਰਨੀ ਹੈ?
ਹਾਂ ਪੁੱਤ, ਕੱਲ ਤੂੰ ਜਦੋਂ ਆ ਕੇ ਪੁੱਛ ਰਿਹਾ ਸੀ ਨਾ ਵੀ ਤੁਸੀਂ ਕੀ ਗੱਲਾਂ ਕਰਦੇ ਹੋ, ਉਦੋਂ ਮੇਰੇ ਤੋਂ ਸ਼ੈਲੀ ਇਸੇ ਗੱਲ ਦੀ ਇਜਾਜ਼ਤ ਲੈ ਰਹੀ ਸੀ ਵੀ ਉਹਨੇ ਨੌਕਰੀ ਕਰਨੀ ਹੈ।
ਅੱਛਾ, ਇਹਦਾ ਮਤਲਬ ਕੱਲ ਦਾ ਹੀ ਪੱਕ ਪਕਾਇਆ ਜਾ ਰਿਹਾ ਹੈ ਇਹ। ਵੀ ਤੁਸੀਂ ਐਂ ਦੇਖ ਲਓ, ਜੇ ਉਹ ਨੌਕਰੀ ਕਰਨ ਲੱਗ ਗਈ ਨਾ, ਫਿਰ ਕੋਈ ਕੰਮ ਵੀ ਨਹੀਂ ਸਿਰੇ ਚੜਨਾ, ਨਾ ਉਹ ਤੋਂ ਘਰ ਦਾ ਕੰਮ ਹੋਵੇ ਤੇ ਨਾ ਉਹ ਤੋਂ ਨੌਕਰੀ ਦਾ।
ਪੁੱਤ, ਮੈਂ ਤਾਂ ਬਥੇਰਾ ਕਿਹਾ ਸੀ, ਪਰ ਉਹ ਮੰਨਦੀ ਹੀ ਨਹੀਂ। ਉਹ ਤਾਂ ਕਹਿੰਦੀ ਮੈਂ ਤਾਂ ਨੌਕਰੀ ਹੀ ਕਰਨੀ ਹੈ। ਪੁੱਤ, ਮੈਂ ਤਾਂ ਤੈਨੂੰ ਇਹ ਕਹਿਨੀ ਆ, ਉਹਨੂੰ ਇੱਕ ਵਾਰੀ ਨੌਕਰੀ ਕਰਕੇ ਦੇਖ ਹੀ ਲੈਣ ਦੇ, ਆਪੇ ਪਤਾ ਲੱਗ ਜੂ ਉਹਨੂੰ। ਜਦੋਂ ਉਹਨੂੰ ਘਰ ਦੇ ਕੰਮ ਵੀ ਕਰਨੇ ਪਏ ਤੇ ਨਾਲੇ ਡਿਊਟੀ ਵੀ ਕਰਨੀ ਪਈ, ਆਪੇ ਛੱਡ ਦੂਗੀ ਨੌਕਰੀ ਔਖੀ ਹੋ ਕੇ।
ਦੇਖ ਲਓ ਮੰਮੀ ਫਿਰ, ਜਿਵੇਂ ਤੁਹਾਨੂੰ ਠੀਕ ਲੱਗਦਾ। ਤਾਈਓ ਮੰਮੀ, ਮੈਂ ਵੀ ਕਰਾਂ ਕੱਲ ਤੇ ਤੁਸੀਂ ਮੈਨੂੰ ਕੁਝ ਦੱਸ ਕਿਉਂ ਨਹੀਂ ਰਹੇ? ਉਹ ਉਰੀ ਆ ਜਾ, ਇੱਥੇ ਖੜੀ ਖੁਸ਼ ਹੋਈ ਜਾਨੀ ਐ।
Thank you ਜੀ। ਉਹ ਕੀ ਆ ਨਾ, ਮੈਂ ਤਾਂ ਡਰਦੀ ਸੀਗੀ ਵੀ ਤੁਸੀਂ ਕਿਤੇ ਮੈਨੂੰ ਜਵਾਬ ਨਾ ਦੇ ਦੋ, ਤਾਂ ਕਰਕੇ ਮੈਂ ਮੰਮੀ ਨੂੰ ਕਿਹਾ ਸੀ ਵੀ ਉਹ ਤੁਹਾਡੇ ਨਾਲ ਗੱਲ ਕਰਨ।
ਲੈ ਹਾਏ ਕਮਲੀ, ਉਹ ਮੈਂ ਕਿਉਂ ਮਨਾ ਕਰੂੰਗਾ? ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ ਲੈ।
ਹੈਲੋ, ਹਾਂ ਪੁੱਤ। ਉਹ ਉਦਾਸ ਤਾਂ ਮੈਂ ਆਪੇ ਹੋਣਾ, ਜਿਹੜਾ ਕੁਝ ਮੈਂ ਸੋਚਦੀ ਆ ਨਾ ਉਹ ਤਾਂ ਪੂਰੀ ਨਹੀਂ ਚੜਦਾ, ਤੇ ਮੈਡਮ ਨੇ ਹੁਣ ਨਵੀਂ ਜਿੱਦ ਫੜੀ ਆ ਉਹ ਨੌਕਰੀ ਕਰਨ ਦੀ।
ਭਾਬੀ ਨੌਕਰੀ ਕਰਨ ਨੂੰ ਕਹਿੰਦੀ ਆ ਤੇ ਤੁਸੀਂ ਉਹਦੇ ਲਈ ਹਾਂ ਵੀ ਕਰਤੀ।
ਉਹ ਮੈਂ ਕਦੋਂ ਹਾਂ ਕਰਦੀ ਸੀ? ਉਹਨੇ ਤਾਂ ਮੇਰੇ ਤੋਂ ਧੱਕੇ ਨਾਲ ਹਾਂ ਕਰਵਾਈ ਆ।
ਚਾਹੇ ਕੁਛ ਵੀ ਆ ਮੰਮੀ, ਪਰ ਮੈਨੂੰ ਨਾ ਇਹ ਗੱਲ ਵਧੀਆ ਨਹੀਂ ਲੱਗੀ। ਉਹ ਆਪਣੇ ਘਰ ਦੀਆਂ ਨੂੰਹਾਂ ਕਦੋਂ ਤੋਂ ਬਾਹਰ ਕੰਮ ਕਰਨ ਲੱਗ ਪਈਆਂ?
ਪੁੱਤ, ਬਥੇਰਾ ਸਮਝਾਇਆ ਮੈਂ ਸ਼ੈਲੀ ਨੂੰ। ਕੱਲ ਜਦੋਂ ਆਪਾਂ ਗੱਲਾਂ ਕਰਦੀਆਂ ਸੀ ਨਾ, ਉਦੋਂ ਸ਼ੈਲੀ ਨੇ ਸਾਰੀਆਂ ਗੱਲਾਂ ਸੁਣ ਲਈਆਂ ਆਪਣੀਆਂ, ਤੇ ਉਦੋਂ ਦੀ ਇਹ ਤਾਂ ਮੈਨੂੰ ਧਮਕੀਆਂ ਦੇ ਰਹੀ ਆ ਵੀ ਜੇ ਤੁਸੀਂ ਰਾਜ ਤੋਂ ਹਾਂ ਨਾ ਕਰਵਾਈ ਨਾ, ਤਾਂ ਮੈਂ ਸਾਰਾ ਕੁਝ ਰਾਜ ਨੂੰ ਦੱਸ ਦੂੰਗੀ।
ਭਾਬੀ ਇੰਨੀ ਚਲਾਕ ਨਿਕਲੂਗੀ, ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ।
ਉਹੀ ਤਾਂ ਪੁੱਤ, ਉਹ ਹੁਣ ਵੀ ਮੈਡਮ ਸੁੱਤੀ ਪਈ ਸੀ, ਉਹਨੂੰ ਚੰਗੀ ਤਰ੍ਹਾਂ ਦੇਖ ਕੇ ਨਾ ਫੇਰ ਹੀ ਮੈਂ ਤੇਰੇ ਨਾਲ ਗੱਲ ਕਰਨ ਲੱਗੀ ਆ।
ਮੰਮੀ, ਮੇਰੀ ਗੱਲ ਮੰਨੋ, ਕੁਛ ਵੀ ਕਰੋ, ਤੁਸੀਂ ਭਾਬੀ ਨੂੰ ਨੌਕਰੀ ਨਾ ਕਰਨ ਦਿਓ। ਜੇ ਭਾਬੀ ਇੱਕ ਵਾਰੀ ਨੌਕਰੀ ਤੇ ਲੱਗ ਗਈ ਨਾ, ਉਹਨੇ ਤਾਂ ਤੁਹਾਨੂੰ ਟਿੱਚ ਕਰਕੇ ਨਹੀਂ ਜਾਣਨਾ।
ਇਹੀ ਗੱਲ ਤੋਂ ਤਾਂ ਡਰਦੀ ਆ ਮੈਂ ਪੁੱਤ, ਕਰਾਂ ਤਾਂ ਕਰਾਂਗੀ।
ਉਹ ਕਰਨਾ ਕੀ ਆ ਮੰਮੀ, ਮੈਂ ਤੁਹਾਨੂੰ ਦੱਸਦੀ ਆ।
ਠੀਕ ਆ ਧੀਏ, ਇਹਦੀ ਨੌਕਰੀ ਛਡਾਉਣ ਲਈ ਤਾਂ ਮੈਂ ਇਹ ਵੀ ਕਰੂੰਗੀ।